ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਆਸਾ ਮਹੱਲਾ ਪੰਜਵਾ ਹਰਖ ਸੋਗ ਬੈਰਾਗ ਅਨੰਦੀ ਖੇਲ ਦੀ ਦਿਖਾਇਓ ਰਹਾਓ ਖਿਨੂ ਪੈ ਨਿਰਪੈ ਖਿਨੂ ਖਿਨੂ ਉੱਠਤਾ ਓ ਯੇ ਵੀ ਵਿਸਰਾਮ ਧਿਆਨ ਨਾਲ ਲਾਉਣਾ ਖਿਨਹੁ ਭੈ ਇਥੇ ਠਮਕ ਨਿਰਭੈ ਖਿਨਹੁ ਇਥੇ ਵਿਸਰਾਮ ਖਿਨਹੁ ਇਥੇ ਯਮਕ ਉੱਠਤਾ ਆਇਓ ਖਿਨਹੁ ਰਾਸ ਭੋਗਨ ਖਿਨਹੁ ਖਿਨਹੁ ਤਜ ਜਾਇਓ ਪਿਛਲੇ ਖਿਨਹੁ ਤੇ ਟਿੱਪੀ ਹੈ ਇਥੇ ਟਿੱਪੀ ਹੈ ਨਹੀਂ ਹਾਹੇ ਦੇ ਉੱਤੇ ਇਸ ਨੂੰ ਉਚਾਰਨ ਕਰਨਾ ਖਿਨਹੁ ਤਜ ਜਾਇਓ ਖਿਨ ਹੂੰ ਜੋਗ ਤਾਪ ਬਹੁ ਪੂਜਾ ਖਿਨ ਹੂੰ ਪਰਮਾਯੂ ਖਿਨ ਹੂੰ ਕਿਰਪਾ ਸਾਧੂ ਸੰਗ ਨਾਨਕ ਹਰ ਰੰਗ ਲਾਇਉ ਰਾਗ ਆਸਾ ਮਹੱਲਾ ਪੰਜਵਾ ਘਰ ਸਤਾਰਵਾ ਅਸਾਵਰੀ ਤੇ ਇਸ ਇਤਨਾ ਹੀ ਉਚਾਰਨ ਕਰਨਾ ਹੈ ਰਾਗ ਆਸਾ ਮਹੱਲਾ ਜਵਾ ਘਰ ਸਤਾਰਵਾ ਆਸਾ ਵਦੀ ਆਸਾਬ ਤੂੰ ਵਾਵੇ ਤੇ ਰਾਰੇ ਦੇ ਵਿੱਚੋਂ ਡੈਸ਼ ਦੇਣੀ ਐ ਆਸਾਵਰੀ ਨਹੀਂ ਕਹਿਣਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਗੋਬਿੰਦ ਗੋਬਿੰਦ ਕਰ ਹਾਂ ਇਕੱਠੇ ਹੀ ਪਾਠ ਬੋਲਣਾ ਗੋਬਿੰਦ ਗੋਬਿੰਦ ਕਰ ਹਾਂ ਗੋਬਿੰਦ ਗੋਬਿੰਦ ਕਰ ਹਾਂ ਕਰ ਹਾਂ ਇਕੱਠਾ ਨਹੀਂ ਕਹਿਣਾ ਕਰ ਹਾਂ ਵੱਖਰਾ ਵੱਖਰਾ ਹੀ ਕਹਿਣਾ ਗੋਬਿੰਦ ਗੋਬਿੰਦ ਇਕੱਠਾ ਬੋਲਣਾ ਗੋਬਿੰਦ ਗੋਬਿੰਦ ਕਰ ਹਾਂ ਹਰ ਹਰ ਮਨ ਪਿਆਰ ਹਾਂ ਹਰ ਹਰ ਮਨ ਪਿਆਰ ਹਾਂ ਗੁਰ ਕਹਿਆ ਸੋ ਚਿਤ ਧਾਰ ਹਾਂ ਅਨਸਿਓ ਤੂ ਅਨਸਿਓ ਤੋਰ ਫੇਰ ਹਾਂ ਹਾਂਜੀ ਆਨ ਆਨ ਸਿਓ ਤੋਰ ਹੋਰਾਂ ਨਾਲ ਤੋੜਨ ਦਾ ਵਾਚਕ ਹੈ ਅੰਨ ਨਹੀਂ ਬੋਲਣਾ ਹੈ ਪੋਲਾ ਹੀ ਬੋਲਣਾ ਆਨ ਸਿਓ ਤੋਰ ਫੇਰ ਹਾਂ ਐਸੇ ਲਾਲਨ ਪਾਇਓ ਰੀ ਸਖੀ ਇਹ ਮਿਸਰਾਮ ਪਾਇਓ ਤੇ ਐਸੇ ਲਾਲਨ ਪਾਇਓ ਰੀ ਸਖੀ ਰਹਾਉ ਪੰਕਜ ਪੰਕ ਪੰਕਜ ਪਾਠ ਇਕੱਠਾ ਹੀ ਹੈ ਪੰਕਜੋ ਮੋਹ ਸਰ ਹਾਂ ਪਾਗ ਨਹੀਂ ਚੱਲੈ ਹਰ ਹਾਂ ਜਿ ਜਿੰਨੇ ਹਾਂ ਪਦ ਹੈ ਨਾ ਵੱਖਰੇ ਉਚਾਰਨ ਕਰਨੇ ਆਮ ਪਾਠੀ ਸਿੰਘ ਧਰ ਹਾਂ ਕਰ ਹਾਂ ਫਿਰ ਹਾਂ ਸਰ ਹਾਂ ਇਹ ਬੋਲ ਜੰਦੇ ਨੇ ਵੱਖਰੇ ਵੱਖਰੇ ਬੋਲਨੇ ਗਹਿਡਿਓ ਮੂੜ ਨਰ ਹਾਂ ਗਹਿਡਿਓ ਮੂੜ ਨਰ ਹਾਂ ਅਨਨ ਉਪਾਵ ਅਨਨ ਉਪਾਵ ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ ਆਨ ਨ ਉਪਾਵ ਕਰ ਹਾਂ ਹੋਰ ਕੋਈ ਉਪਾਵ ਨਹੀਂ ਕਰਦਾ ਹਾਂ ਆਨ ਨ ਉਪਾਵ ਕਰ ਹਾਂ ਆਨ ਨ ਉਪਾਵ ਕਰ ਹਾਂ ਤੋ ਨਿਕਸੈ ਤੋ ਨਿਕਸੈ ਸਰਨ ਪੈਰੀ ਸਖੀ ਪੈਰੀ ਪਾਠ ਨਹੀਂ ਕਰ ਜਾਣਾ ਤੋ ਨਿਕਸੈ ਇਥੇ ਵਿਸਰਾਮ ਸਰਨ ਪੈ ਰੀ ਸਖੀ ਤੋ ਨਿਕਸੈ ਸਰਨ ਪੈ ਰੀ ਸਖੀ ਥਿਰ ਥਿਰ ਚਿਤ ਥਿਰ ਥਿਰ ਚਿਤ ਥਿਰ ਹਾਂ ਬਨ ਗ੍ਰਹਿ ਸੰਸਰ ਹਾਂ ਅੰਤਰ ਏਕ ਪਿਰ ਹਾਂ ਬਾਹਰ ਅਨੇਕ ਧਰ ਹਾਂ राजन जोग कर हां राजन कसके बोलना है। राजन जोग कर हां कह नानक लोग अलोगी री सखी कोह नानक इथे विश्राम लोग अलोगी थी ठमक री सखी आसावरी महल्ला महला पिंजवा मनसा ਇਕ ਮਾਨ ਹਾ ਗੁਰ ਸਿਓ ਨੇਤ ਧਿਆਨ ਹਾ ਡ੍ਰਿੜ ਸੰਤ ਮੰਤ ਗਿਆਨ ਹਾ ਸੇਵਾ ਗੁਰ ਚਰਾਨ ਹਾ ਤਾ ਮਿਲਿਐ ਗੁਰ ਕਿਰਪਾਣ ਮੇਰੇ ਬਨਾ ਰਹਾਉ ਟੂਟੇ ਆਨ ਭਰਾਨ ਹਾ ਰਵਿਓ ਸਰਬ ਥਾਨ ਹਾਂ ਲਹਿਉ ਜਾਮ ਪਿਆਨ ਹਾਂ ਪਾਇਓ ਪੇੜ ਥਾਨ ਹਾਂ ਤਾ ਚੁਕੀ ਸਗਲ ਕਾਨ ਕਾਨ ਪੁਲਈ ਬੋਲਣਾ ਕਾਨ ਨਹੀਂ ਕਹਿ ਦੇਣਾ ਲਹਿਨੋ ਜਿਸ ਮਥਾਨ ਹਾਂ ਇਹ ਮਥਾਨ ਥੋੜਾ ਜਿਹਾ ਕਸ ਕੇ ਬੋਲਣਾ ਮਥੇ ਦਾ ਵਾਚਕ ਹੈ ਲਹਿਨੋ ਜਿਸ ਮਥਾਨ ਹਾਂ ਭੈ ਪਾਵਕ ਪਾਰ ਪਰਾਨ ਹਾਂ ਨਿਜ ਘਰ ਤੇ ਸਹਿਥਾਨ ਹਾਂ ਹਰ ਰਸ ਰਸ ਹੈ ਮਾਨ ਹਾਂ ਲਾਤੀ ਤੇਸ ਭੁਖਾਨ ਹਾਂ ਭੁਖਾਨ ਵੀ ਥੋੜਾ ਜਿਹਾ ਕਸ ਕੇ ਬੋਲਨਾ ਤੇਸ ਪੂਲਾ ਹੀ ਬੋਲਨਾ ਲਾਤੀ ਤੇਸ ਭੁਖਾਨ ਹਾਂ ਨਾਨਕ ਸਹਿਜ ਸਮਾਇਓ ਰੇ ਮਨਾ ਆਸਾਵਰੀ ਮਹੱਲਾ ਪੰਜਵਾਰ ਹਰ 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 ਗੁਨੀ ਹਾਂ ਜਪੀਐ ਸਹਿਜ ਧੁਨੀ ਹਾਂ ਸਾਧੂ ਰਸਨਾ ਭਨੀ ਹਾਂ ਛੂਟਨ ਬੇਦ ਬੇਦ ਪੁੱਲੇ ਹੀ ਬੋਲਣਾ ਛੂਟਨ ਬੇਦ ਸੁਣੀ ਹਾਂ पाइय वाड पुन्नी मेरे मना पुन्न, रहा पुन्नी थोड़ा जा कसके के बोलना पाइय वाड पुन्नी मेरे मना रहा खोज जन मुनि हां जन जेड़ा पाठ है ये संबंधक पाठ है खोज है जन मुनि हां खोज है जन मुनि हां श्राव का प्राप्तनी धनी हां ਦੁਲਬ ਕਾਲ ਦੁਨੀ ਹਾਂ ਇਹ ਦੁਲਬ ਨਹੀਂ ਕਹਿਣਾ ਦੁਲਬ ਕਾਲ ਦੁਨੀ ਹਾਂ ਦੁਖ ਬਿਨਾਸ਼ਨੀ ਹਾਂ ਪ੍ਰਾਪ ਪੂਰਨ ਆਸਨੀ ਮੇਰੇ ਮਨਾ ਪ੍ਰਾਪ ਪੂਰਨ ਆਸਨੀ ਮੇਰੇ ਮਨਾ ਪ੍ਰਾਪ ਪੂਰਨ ਆਸਨੀ ਮੇਰੇ ਮਨਾ ਮਨ ਸੋ ਸੇਵੀਐ ਹਾਂ ਅਲਖ ਅਪੇਵੀਐ ਹਾਂ ਤਾ ਸੋ ਪ੍ਰੀਤ ਕਰ ਹਾਂ ਬਿਨਸ ਨਾ ਜਾਈ ਮਰ ਹਾਂ ਬਿਨਸ ਨਾ ਜਾਈ ਮਰ ਹਾਂ ਗੁਰ ਤੇ ਜਾਣਿਆ ਹਾਂ ਨਾਨਕ ਹਾਂ ਗੁਰ ਤੇ ਜਾਣਿਆ ਹਾਂ ਜਾਣਿਆ ਤੇ ਵਿਸਰਣ ਗੁਰ ਤੇ ਜਾਣਿਆ ਹਾਂ ਨਾਨਕ ਮਨ ਮਾਨਿਆ ਮੇਰੇ ਮਨਾ ਆਸਾਵਰੀ ਮਹੱਲਾ ਪੰਜਵਾ ਆਸਾਬਰੀ ਆਸਾਬ ਬੋਲ ਕੇ ਨਾਲੀ ਦੀ ਭੁੰਦਨਾ ਏਕਾ ਓਟ ਗਹੋ ਹਾਂ ਗੁਰ ਕਾ ਸ਼ਬਦ ਕਹੋ ਹਾਂ ਆਗਿਆ ਸਤ ਸਹੋ ਹਾਂ ਮਨ ਹੈ ਨਿਦਾਨ ਲਹੋ ਹਾਂ ਸੁਖ ਸਮਾਇਐ ਮੇਰੇ ਮਨਾ ਰਹਾਉ ਜੀਵਤ ਜੋ ਮਰ ਹਾਂ ਜੀਵਤ ਜੋ ਮਰ ਹਾਂ ਦੁਤਰ ਸੋਤਰ ਹਾਂ ਸਭ ਕੀ ਰੇਨ ਹੋਏ ਹਾਂ ਨਿਰਭਉ ਕਹੋ ਸੋਏ ਹਾਂ ਮਿਟੇ ਅੰਦੇਸ਼ਿਆ ਮਿਟੇ ਅੰਦੇਸ਼ਿਆ ਹਾਂ ਸੰਤ ਉਪਦੇਸ਼ਿਆ ਮੇਰੇ ਮਨਾ ਜਿਸ ਜਨ ਨਾਮ ਸੁਖ ਹਾਂ ਤਿਸ ਨਿਕਟ ਨਾ ਕਦੇ ਦੁਖ ਹਾਂ ਜੋ ਹਰ ਹਰ ਜਸ ਸੁਨੇ ਹਾਂ ਸਭ ਕੋ ਤਿਸ ਮੰਨੇ ਹਾਂ ਸਫਲ ਸੋ ਆਇਆ ਹਾਂ ਨਾਨਕ ਪ੍ਰਭ ਭਾਇਆ ਮੇਰੇ ਮਨਾ ਆਸਾ ਵਦੀ ਮਹੱਲਾ ਪੰਜਵਾ ਮੇਲ ਹਰ ਜਸ ਗਾਈਐ ਹਾਂ ਪਰਮ ਪਦ ਪਾਈਐ ਹਾਂ ਉਹ ਰਸ ਜੋ ਵਿਦੇ ਹਾਂ ਉਹ ਰਸ ਇਥੇ ਵਿਸਰਾਮ ਹੈ ਜੋ ਵਿਦੇ ਵਿਦੇ ਕਸ ਕੇ ਬੋਲਣਾ ਉਹ ਰਸ ਜੋ ਵਿਦੇ ਹਾਂ ਤਾ ਕੋ ਸਗਲ ਸਿੱਧੇ ਹਾਂ ਸਿੱਧੇ ਵੀ ਕਸ ਕੇ ਹੀ ਬੋਲਣਾ ਹੈ ਤਨ ਦਿਨ ਜਾਗਿਆ ਹਾਂ ਨਾਨਕ ਵੱਡ ਭਾਗਿਆ ਮੇਰੇ ਮਨਾ ਰਹਾਉ ਸੰਤ ਪਾਗ ਧੁਈਐ ਹਾਂ ਦੁਰਮਤ ਖੁਈਐ ਹਾਂ ਦਸਹਰੀਨ ਹੋਈ ਹਾਂ ਵਿਆਪ ਦੁਖ ਨਾ ਕੋਈ ਹਾਂ ਭਗਤਾ ਸਰਨ ਪਰ ਹਾਂ ਜਨਮ ਨਾ ਕਦੇ ਮਰ ਹਾਂ ਇਹਨਾਂ ਦੇਹਲੀ ਦੀਪਕ ਹੈ ਦੋਵੇਂ ਪਾਸੇ ਲੱਗੇਗਾ ਜਨਮ ਨਾ ਕਦੇ ਮਰ ਹਾਂ ਇਸ ਤਰ੍ਹਾਂ ਵੀ ਠੀਕ ਚਾਲ ਅਨੁਸਾਰ ਜਨਮ ਨਾ ਕਦੇ ਮਰ ਹਾਂ ਅਸਥਿਰ ਸੇ ਭਏ ਹਾਂ ਹਰ ਹਰ ਜਿਨ ਜਪ ਲੈ ਹਰ ਹਰ ਜਿਨ ਜਪ ਲੈ ਮੇਰੇ ਮਨਾ ਸਾਜਨ ਮੀਤ ਤੂੰ ਹਾ ਨਾਮ ਦਰਾਈ ਮੂ ਹਾ ਤਿਸ ਬਿਨ ਨਾ ਹੀ ਕੋਈ ਹਾ ਮਨ ਹੈ ਆਰਾਦ ਸੂ ਹਾ ਨਿਮਖਣਾ ਵੀਸਰੈ ਹਾ ਤਿਸ ਬਿਨ ਕਿਉ ਸਰਾ ਹਾ ਗੁਰ ਕੋ ਕੁਰਬਾਨ ਜਾਓ ਹਾ ਨਾਨਕ ਜਪੇ ਨਾਓ ਮੇਰੇ ਮਨਾ ਆ ਸਾਬਰੀ ਮਹੱਲਾ ਪੰਜਵਾ ਕਰਨ ਕਰਨ ਤੂੰ ਹਾਂ ਅਵਰਨਾ ਸੁਜੈ ਮੂ ਹਾਂ ਸੁਜੈ ਔਂਕੜ ਨਾਲੀਆ ਅਵਰਨਾ ਸੁਜੈ ਮੂ ਹਾਂ ਅਵਰਨਾ ਸੁਜੈ ਮੂ ਹਾਂ ਕਰਹ ਸੋ ਹੋਈਐ ਹਾਂ ਸਹਜ ਸੁਖ ਸੋਈਐ ਹਾਂ ਧੀਰਜ ਮਨ ਭਈ ਹਾਂ ਧੀਰਜ ਮਨ ਭਏ ਹਾਂ ਧੀਰਜ ਮਨ ਭਏ ਹਾਂ ਪ੍ਰਭ ਕੈ ਦਰ ਪਈ ਪ੍ਰਭ ਕੈ ਦਰ ਪਈ ਮੇਰੇ ਮਨ ਰਹਾਉ ਸਾਧੂ ਸੰਗਮੇ ਹਾਂ ਪੂਰਨ ਸੰਜਮੇ ਹਾਂ ਜਬ ਤੇ ਛੁੱਟੇ ਤਾਪ ਹਾਂ ਤਬ ਤੇ ਮਿਟੇ ਤਾਪ ਹਾਂ ਜਬ ਤੇ ਛੋਟੇ ਆਪ ਹਾਂ ਤਬ ਤੇ ਮਿਟੇ ਤਾਪ ਹਾਂ ਕਿਰਪਾ ਧਾਰੀਆ ਹਾਂ ਪਤ ਰੱਖ ਬਨਵਾਰੀਆ ਮੇਰੇ ਮਨ ਪਤ ਰੱਖ ਬਨਵਾਰੀਆ ਮੇਰੇ ਮਨ ਇਹੋ ਸੁਖ ਜਾਨੀਐ ਹਾਂ ਹਰ ਕਰੇ ਸੋ ਮਾਨੀਐ ਹਾਂ ਮੰਦਾ ਨਾਹੇ ਕੋਈ ਹਾਂ ਮੰਦਾ ਨਾਹ ਕੋਈ ਹਾਂ ਦੂਸਰਾ ਮੰਦਰ ਹਾਂਜੀ ਮੰਦਾ ਨਾਹ ਕੋਈ ਹਾਂ ਸੰਤਾ ਕੀ ਰੇਨ ਹੋਏ ਹਾਂ ਆਪੇ ਜਿਸ ਰੱਖੈ ਹਾਂ ਹਰ ਅੰਮ੍ਰਿਤ ਸੋਚਖੈ ਮੇਰੇ ਮਨ ਹਰ ਅੰਮ੍ਰਿਤ ਸੋਚਖੈ ਮੇਰੇ ਮਨਾਂ ਲਾ ਉਹ microsomal ਹੈ ਨਾ ਮੰਦਾ ਨਾ ਹੀ ਦੇ ਵੀ ਲੱਗੇਗਾ ਮੰਦਾ ਨਾ ਹੀ ਕੋਏ ਹਾਂ ਮੰਦਾ ਨਾ ਹੀ ਕੋਏ ਹਾਂ ਇਥੇ ਵੀ ਠੀਕ ਹੈ ਮੰਦਾ ਨਾ ਹੀ ਕੋਏ ਹਾਂ ਇਸ ਤਰ੍ਹਾਂ ਵੀ ਠੀਕ ਹੈ ਜਿਵੇਂ ਉਹ ਜਪਜੀ ਸਾਹਿਬ ਦਾ ਨਾ ਇਹ ਪੇ ਦਾਤ ਤੇਰੀ ਦਾਤਾਰ ਇਹ ਪੇ ਦਾਤ ਤੇਰੀ ਦਾਤਾਰ ਇਹ ਪੇ ਦਾਤ ਤੇਰੀ ਦਾਤਾਰ ਇਸ ਤਰ੍ਹਾਂ ਹਰ ਅੰਮ੍ਰਿਤ ਸੋਚ ਆਖੇ ਮੇਰੇ ਮਨਾਂ ਜਿਸ ਕਾ ਨਾਹੀ ਕੋਏ ਹਾਂ ਜਿਸ ਕਾ ਨਾ ਕੋਈ ਹੋਂ ਜਿਸ ਕਾ ਨਾ ਹੈ ਕੋਈ ਹਾਂ ਤਿਸ ਕਾ ਪ੍ਰਭੂ ਸੋਇ ਹਾਂ ਅੰਤਰਗਾਤ ਬੁੱਝੈ ਹਾਂ ਹਾਂਜੀ ਅੰਤਰਗਾਤ ਬੁੱਝੈ ਹਾਂ ਸਭ ਕਿਛ ਤਿਸ ਸੁਝੈ ਹਾਂ ਪਤਿਤ ਉਧਾਰ ਲੇਹ ਹਾਂ ਪਤਿਤ ਉਧਾਰ ਲੇਹ ਹਾਂ ਪਤਿਤ ਉਧਾਰ ਲੇ ਹਾਂ ਨਾਨਕ ਅਰਦਾਸ ਏ ਹੋ ਮੇਰੇ ਮਨ ਆਸਾਵਰੀ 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 ਮਹੱਲਾ ਪੰਜਵਾ ਇੱਕ ਤੁਕਾ ਓਏ ਪਰਦੇਸੀਆ ਹਾਂ ਸੁਣ ਤ ਸੰਦੇਸਿਆ ਓਏ ਬੋਲਣਾ ਓਏ ਨਹੀਂ ਕਹਿਣਾ ਓਏ ਤੇ ਲਾਂ ਲੱਗ ਜੇਗੀ ਉਹਦਾ ਖੁੱਲੇ ਮੂੰਹ ਵਾਲਾ ਓਏ ਪਰਦੇਸੀਆ ਹਾਂ ਓਏ ਪਰਦੇਸੀਆ ਹਾਂ ਸੁਣ ਤਸੰਦੇਸਿਆ ਹਾਂ ਰਹਾਉ ਜਾਸਿਉ ਰਾਤ ਰਹੇ ਹਾਂ ਸਭ ਕੋ ਤਾਜ ਗਏ ਹਾਂ ਸੁਪਨਾ ਜੋ ਭਏ ਹਾਂ ਹਰ ਨਾਮ ਜਿਨ ਲਏ ਹਾਂ ਜਿਨ ਭਾਰੀ ਬੋਲਣਾ ਜਿਨ ਹਲੰਤ ਲੱਗਿਆ ਹੋਇਆ ਹਰ ਤਾਜ ਅਨ ਹਰ ਤਾਜ ਆਨ ਲੱਗੇ ਹਾਂ ਹਰ ਤਜ ਆਨ ਲੱਗੇ ਹਾਂ ਜਨਮ ਮਾਰ ਭੱਗੇ ਹਾਂ ਜਨਮ ਹੈ ਮਾਰ ਭੱਗੇ ਹਾਂ ਜਨਮ ਹੈ ਮਾਰ ਭੱਗੇ ਹਾਂ ਹਰ ਹਰ ਜਨ ਲਹੇ ਹਾਂ ਜੀਵਤ ਸੇ ਰਹੇ ਹਾਂ ਜਿਸ ਹੈ ਕਿਰਪਾਲ ਹੋਏ ਹਾਂ ਨਾਨਕ ਭਗਤ ਸੋਏ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਆਸਾ ਮਹੱਲਾ ਨਾਵਾ ਹਾਂਜੀ ਨਾਵਾ ਹੀ ਉਚਾਰਨ ਕਰਨਾ ਨੋਵਾ ਨਹੀਂ ਕਹਿਣਾ ਬਿਰਥਾ ਕਹੋ ਕੌਨ ਸਿਓ ਮਨ ਕੀ ਬਿਰਥਾ ਕਹੋ ਇਥਿ ਵਿਸਰਾਮ ਕੌਨ ਸਿਓ ਮਨ ਕੀ ਲੋਭ ਗ੍ਰਸਿਓ ਦਸ ਹੂ ਦਿਸ ਧਾਵਤ ਦਸ ਹੂ ਦਿਸ ਇਸ ਸੰਬੰਧਕ ਪਾਠ ਲੋਭ ਗਰਸਿਓ ਦਾਸ ਹੂ ਦੇਸ ਤਾਵਤ ਆਸਾ ਲਾਗਿਓ ਧਨ ਕੀ ਰਹਾਉ ਸੁਖ ਕਾ ਹੇਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੀ ਦਵਾਰਹਿ ਦਵਾਰ ਸਵਾਨ ਜੋ ਡੂਲਤ ਨਹਿ ਸੁਧ ਰਾਮ ਭਜਨ ਕੀ ਨਹਿ ਸੁਧ ਰਾਮ ਭਜਨ ਕੀ ਮਾਨਸ ਜਨਮ ਅਕਾਰਥ ਖੂਬਤ ਲਾਜ ਨਾ ਲੋਕ ਹਸਨ ਕੀ ਹਾਂ ਹਸਨ ਥੋੜਾ ਜਿਹਾ ਕਸ ਕੇ ਬੋਲਨਾ ਮਾਨਸ ਜਨਮ ਅਕਾਰਥ ਖੂਬਤ ਲਾਜ ਨਾ ਲੋਕ ਹਸਨ ਕੀ ਨਾਨਕ ਹਰ ਜਸ ਕਿਉ ਨਹੀਂ ਗਾਵਤ ਨਾਨਕ ਹਰ ਜਸ ਕਿਉ ਨਹੀਂ ਗਾਵਤ ਕੁਮਤ ਬਿਨਾਸ ਤਾਨ ਕੀ ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ